ਗੁਆਂਢੀ ਕੋਲ ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਤੇ। ਆਓ ਚੱਲਦਾ ਜੇ ਹੁੰਦਾ ਬਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਤੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜੇ ਹੈ ਅੰਗ ਪੈਰ ਸਾਹਿਬ ਤੇ ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈ। ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਜਾ ਕੇ ਹਸਪਤਾਲ ਗੇੜਾ ਮਾਰ ਲਈ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦੋ ਜ਼ੋਰਦਾਰ। ਪਰ ਇੱਧਰਲੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ ਤੇ ਜੱਸਾ ਪਹਿਲਵਾਨ ਜੀ ਪੱਟੀ ਦੇ ਦਰਮਿਆਨ ਆਹ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਸਾਡੇ ਜੀਤਾ ਸੰਧੂ ਜੀ ਉਹਨਾਂ ਦਾ ਜੀਤੇ ਦੋ ਜਿਹੜੇ ਰੁੜਕਿਆਂ ਦੇ ਵਿੱਚ ਬੱਲੇ ਬੱਲੇ ਕਰਾਉਂਦੇ ਆ ਤੇ ਸਾਡਾ ਭਰਾ ਜੀਤਾ ਪੁੱਜਿਆ, ਧੰਨਵਾਦ ਹੈ। ਰੁੜਕਾ ਕਲਾਂ ਨਗਰ ਹੈ ਔਰ ਵੱਖ-ਵੱਖ ਨਗਰਾਂ ਦੇ ਖੇਡ ਮੇਲਿਆਂ 'ਚ ਪੁੱਜਦੇ ਆ। ਦੋਨੇ ਜੀਤਿਆਂ ਦਾ ਦਿਲੋਂ ਸਤਿਕਾਰ। ਜੱਸਾ ਪਹਿਲਵਾਨ ਜੀ ਪੱਟੀ ਤੇ ਮਨਜੀਤ ਪਹਿਲਵਾਨ ਜੀ ਖੱਤਰੀ ਦੇ ਦਰਮਿਆਨ ਅੱਜ ਜੀ ਕਹਿੰਦੇ ਟਾਪ ਦੀ ਕੁਸ਼ਤੀ ਚੱਲ ਰਹੀ ਸਮੁੱਚੇ ਨਗਰ ਦਾਰਾਪੁਰ ਦੀ ਧਰਤੀ ਦੇ ਵਿੱਚ ਕਿ ਹੀਰੇ ਪਰਖੀ ਦੇ ਨਹੀਂ ਕਬਾੜੀਆਂ ਤੋਂ ਜਾਣੇ ਜਿਉਰ ਕੀਮਤ ਦੇ ਤੋਲਿਆਂ ਦੀ, ਭਰੇ ਹੁਣ ਬਹੁਤਾ ਸ਼ੋਰ ਨਹੀਂ ਕਰਦੇ, ਆਵਾਜ਼ ਹੁੰਦੀ ਥੋਤੇ ਛੋਲਿਆਂ ਦੀ। ਸੱਚੀ ਗੱਲ ਸਮਾਂ ਸਮਰੱਥ ਹੁੰਦਾ, ਲਿਪੇ ਬਿਨਾਂ ਕੀ ਜੂਨ ਭੜੋਲਿਆਂ ਦੀ। ਸੰਧੂ ਘਰਾਂ ਦੇ ਘਰ ਬਰਬਾਦ ਹੋਵਣ, ਆਹ ਮਾੜੀ ਹੁੰਦੀ ਆ ਆਦਤ ਉਹਲਿਆਂ ਦੀ, ਉਹ ਮਾੜੀ ਹੁੰਦੀ ਆ ਆਦਤ ਉਹਲਿਆਂ ਦੀ। ਉਧਰ ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਪਟੀਆ ਫਲਾਵਰ ਵਾਲੇ ਅਮਰੀਕਾ ਵਾਲੇ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖਦੇ ਆ, ਜਿਨ੍ਹਾਂ ਦਾ ਇਸ ਨਗਰ ਦੇ ਨਾਲ ਵੱਡਾ ਪਿਆਰਾ ਇਲਾਕੇ ਦੀ ਸ਼ਖਸੀਅਤ ਹੈ। ਪਰ ਸਾਹਮਣੇ ਦੇਖਾਂਗੇ ਪਹਿਲਵਾਨ ਜੱਸਾ ਪੱਟੀ ਤੇ ਮਨਜੀਤ ਖੱਤਰੀ ਦੀ ਕੁਸ਼ਤੀ ਚੱਲ ਰਹੀ ਹੈ।
ਵਾਹ ਜੀ ਵਾਹ। ਕਹਿੰਦਾ ਨਾ ਮੈਂ ਸਿੰਗਰਾਂ ਦਾ ਫੈਨ, ਨਾ ਮੈਂ ਐਕਟਰਾਂ ਦਾ ਫੈਨ, ਦੁਨੀਆ ਜਿਨ੍ਹਾਂ ਦੀ ਦੀਵਾਨੀ, ਮੈਂ ਫੈਨ ਉਹਨਾਂ ਦਾ ਜਿਹੜੇ ਕਰਨ ਭਲਵਾਨੀ, ਮੈਂ ਤਾਂ ਫੈਨ ਉਹਨਾਂ ਦਾ ਜਿਹੜੇ ਕਰਨ ਭਲਵਾਨੀ। ਅੱਜ ਦੋ ਮਹਾਬਲੀ ਪਹਿਲਵਾਨ, ਜੱਸਾ ਪਹਿਲਵਾਨ ਜੀ ਪੱਟੀ ਤੇ ਮਨਜੀਤ ਖੱਤਰੀ ਪਹਿਲਵਾਨ ਰਾਜਧਾਨੀ ਦਿੱਲੀ ਦੇ ਵਿਚਕਾਰ ਦਾਰਾਪੁਰ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਦੋਨੇ ਪਹਿਲਵਾਨ ਵਜਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ, ਦੋਨੇ ਪਹਿਲਵਾਨ ਬੜੇ ਫੁਰਤੀਲੇ, ਹੈ ਰਬੜ ਵਾਂਗੂ ਲਚਕੀਲੇ, ਝੂਠ ਨਾ ਕਹਿੰਦਾ ਨਾਜਰ ਖੇੜੀ, ਆ ਸ਼ੇਰਾਂ ਜਹੀ ਦਲੇਰੀ, ਦੇਖੋ ਸੂੰਹਦਾ ਕੌਣ ਬੁਲੰਦੀ, ਚੁੱਕਣੀ ਕੀ ਚੋਬਰ ਨੇ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਠਾਊ ਝੰਡੀ, ਉਹ ਕਿਹੜਾ ਜਿੱਤੂ ਤੇ ਕਿਹੜਾ ਠਾਊ ਝੰਡੀ।
ਕਿਹੜਾ ਠਾਊ ਝੰਡੇ। ਲਓ ਜੱਸਾ ਪਹਿਲਵਾਨ ਜੀ ਪੱਟੀ ਤੇ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ। ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਆਓ ਸਿਰੇ ਸਿਰੇ ਤੇ ਮੱਲ ਨੇ ਦੋਨੇ ਕਿ ਜਵਾਨੀ ਵਿੱਚ ਤਿਲਕ ਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ। ਅੱਜ ਕੱਲ ਜਵਾਨੀ ਨੂੰ ਨਸ਼ੇ ਦਾ ਜ਼ਹਿਰ ਮਾਰਦਾ। ਜੇ ਤੋਂ ਦੂਰ ਰਹਿਣ ਲਈ ਵੱਡੇ ਉਪਰਾਲੇ ਆਓ ਦੁਨੀਆ ਦੇ ਵੱਡੇ ਮੱਲ ਪੁੱਜੇ ਆ। ਸਾਰੇ ਭਰਾਵਾਂ ਦਾ ਦਿਲੋਂ ਸਤਿਕਾਰ। ਸਿਰੇ ਦੀ ਕੁਸ਼ਤੀ ਚੱਲ ਰਹੀ ਹੈ ਕਿ ਕਿਉਂ ਗਦਰੀਓ ਦੇਸ਼ ਲਈ ਲੜੇ ਤੁਸੀਂ, ਕਿਉਂ ਬੱਬਰੋ ਫਾਂਸੀਆਂ ਤੇ ਚੜੇ ਤੁਸੀਂ, ਪੁੱਛੋ ਊਧਮ ਸਿੰਘ ਤੇ ਭਗਤ ਸਿੰਘ ਨੂੰ ਕਿਉਂ ਆਜ਼ਾਦੀ ਦੇਸ਼ ਲਈ ਲੜੇ ਤੁਸੀਂ। ਤੁਹਾਡਾ ਪਤਾ ਨਹੀਂ ਭਾਰਤ ਦੇ ਸ਼ਾਸਕਾਂ ਨੂੰ, ਕੁਰਬਾਨੀ ਅਸਾਂ ਵੀ ਦਿਲਾਂ ਵਿੱਚੋਂ ਭੁਲਾਈ ਹੋਈ ਏ। ਜਾਈਏ ਪਾਕਿਸਤਾਨ ਨੂੰ ਬਾਘੇ ਦੇ ਬਾਰਡਰ ਉੱਤੇ ਫੋਟੋ ਕੱਲੇ ਗਾਂਧੀ ਦੀ ਲਾਈ ਹੋਈ ਏ। ਵੰਡਮਾ ਪਿਆਰ ਹੋਣਾ ਚਾਹੀਦਾ, ਪੰਜਾਬ ਦੀ ਸਭ ਤੋਂ ਵੱਡੀ ਕੁਰਬਾਨੀ ਹੈ। ਲਓ ਸਿਰੇ ਤੇ ਮੱਲ ਪੁੱਜਿਆ, ਸਿਰੇ ਸਿਰੇ ਦੀਆਂ ਜ਼ਿੰਮੇਵਾਰੀਆਂ ਨੇ, ਕੌਣ ਜਿੱਤਦਾ ਕੌਣ ਹਾਰਦਾ ਗੱਲਾਂ ਸਮੇਂ ਦੀਆਂ। ਕਿ ਸੂਰਮੇ ਦਾ ਜਾਂਦਾ ਨਹੀਂ ਤਖਤ ਮੱਲਿਆ, ਬੁਲਟਾਂ ਤੇ ਮਾਰ ਕੇ ਪਟਾਕੇ ਵੱਲਿਆ, ਦੋਗਲੇ ਦਾ ਟੈਗ ਲੱਗੇ ਤੇ ਮੋਢਿਆਂ ਉੱਤੇ।
ਕਰਮ ਸਿੰਘ ਜੀ, ਇਹਨਾਂ ਨੂੰ ਕਹਿੰਦੇ ਪਿੱਛੇ ਕਰ ਦਿਓ ਸਾਰੇ, ਇੱਧਰ ਬਹੁਤ ਰੌਲਾ ਪੈ ਰਿਹਾ, ਕੱਢ ਦਿਓ ਬਾਹਰ ਸਾਰਿਆਂ ਨੂੰ, ਬੇਨਤੀ ਕਰਦਾ।
ਸਾਰੇ ਵੀਰ ਬਹਿ ਜਾਓ, ਜਿਨ੍ਹਾਂ ਨੂੰ ਪ੍ਰਬੰਧ ਪੈੜ ਖਾਲੀ ਕਰਦੀ ਹੈ ਕਿਉਂਕਿ ਫਾਈਨਲ ਕੁਸ਼ਤੀ ਚੱਲ ਰਹੀ ਹੈ।
ਹਾਂ, ਖਾੜਾ ਖਾਲੀ ਕਰਾ ਦਿਓ।
ਉਧਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ।
ਵਾਹ,
ਹਾਂਜੀ,
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ ਹੈ। ਬਹੁਤ ਹੀ ਵਧੀਆ ਸਖਤ ਮੁਕਾਬਲਾ ਚੱਲ ਰਿਹਾ। ਸਰਦਾਰ ਚਰਨਜੀਤ ਸਿੰਘ ਸੋਹਣਾ, ਜਵਿੰਦਰ ਸਿੰਘ ਜੀ ਹੁਕਮਾ ਪਹਿਲਵਾਨ ਜੀ ਮੈਸੇ ਉੱਪਰ ਵੱਡੇ ਪਹਿਲਵਾਨ ਨੇ। ਕਹਿੰਦੇ ਵੀ ਜਿਹੜਾ ਵੀ ਪਹਿਲਵਾਨ ਜਿੱਤੂਗਾ ਉਸ ਪਹਿਲਵਾਨ ਦਾ ਸਾਡੇ ਵੱਲੋਂ ਪੰਜ ਸੌ ਰੁਪਏ ਮਾਨ ਸਨਮਾਨ ਕੀਤਾ ਜਾਣਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਤਕੜੀ ਕੁਸ਼ਤੀ ਚੱਲਦੀ। ਕਹਿੰਦਾ ਫਿਲਮਾਂ 'ਚ ਚੜ੍ਹਾਈ ਦੇਖੀ ਐਕਟਰ ਗੋਬਿੰਦੇ ਦੀ, ਉਹ ਛਿੰਝਾਂ 'ਚ ਚੜ੍ਹਾਈ ਦੇਖੀ ਪੱਟੀ ਵਾਲੇ ਸਿੰਧਾਂ ਦੀ, ਛਿੰਝਾਂ 'ਚ ਚੜ੍ਹਾਈ ਦੇਖੀ ਪੱਟੀ ਵਾਲੇ ਸਿੰਧਾਂ ਦੀ। ਜਿੱਥੇ ਸਿੰਦੇ ਪਹਿਲਵਾਨ ਨੇ ਆਲ ਪੰਜਾਬ ਦੇ ਵਿੱਚ ਤੇ ਯੂਪੀ ਬਿਹਾਰ ਦੇ ਵਿੱਚ ਤੇ ਮਹਾਰਾਸ਼ਟਰ ਦੇ ਵਿੱਚ ਛਿੰਝਾਂ ਤੇ ਕੁਸ਼ਤੀਆਂ ਲੜੀਆਂ, ਉੱਥੇ ਅੱਜ ਉਹਨਾਂ ਦਾ ਸੁਪੁੱਤਰ ਜੱਸਾ ਪਹਿਲਵਾਨ ਵੀ ਬੱਲੇ ਬੱਲੇ ਕਰਵਾ ਰਿਹਾ ਹੈ। ਇਸ ਟਾਈਮ ਜੱਸਾ ਪਹਿਲਵਾਨ ਉੱਪਰ ਹੈ ਤੇ ਮਨਜੀਤ ਪਹਿਲਵਾਨ ਜੀ ਰਾਜਧਾਨੀ ਦਿੱਲੀ ਵਾਲਾ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ, ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ।
ਲਓ ਜੀ, ਕਹਿੰਦੇ ਇੱਕ ਜ਼ਰੂਰੀ ਸੂਚਨਾ, ਕਹਿੰਦੇ ਪਿੰਡ ਚੱਕ ਸਾਬੂ ਕਰਮਜੀਤ ਕਮੈਂਟੇਟਰ ਜੀ ਨੂੰ ਸਾਡੇ ਭੋਲੇ ਭਾਜੀ ਐਨ ਆਰ I ਵੀਰ ਵੱਲੋਂ ਬਲੈਰੋ ਗੱਡੀ ਨਾਲ ਮਾਨ ਸਨਮਾਨ ਕੀਤਾ ਜਾਣਾ। ਇੱਕ ਵਾਰ ਕਰਮਜੀਤ ਵੀਰ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਕਿਆ ਬਾਤ ਆ ਬਈ, ਵੀ ਬਲੈਰੋ ਗੱਡੀ ਦਾ ਸਨਮਾਨ ਆ, ਵੀ ਸਾਨੂੰ ਟਾਇਰੇ ਲਵਾ ਦੇ ਕਿਤੇ ਕਰਮਜੀਤ ਹੈ ਤੈਨੂੰ ਤਾਂ।
ਸਾਰਾ ਕੁਝ ਤੇਰਾ ਹੀ ਹੈ, ਸਾਰਾ ਕੁਝ ਤੇਰਾ ਹੀ ਹੈ ਗੀਤਾ। ਪਿਆ ਭਰਾ ਸਾਡਾ ਵੱਡਾ ਪਿਆਰ ਦੇ ਕੇ ਗਿਆ। ਗੀਤੇ ਕੱਲ ਨੂੰ ਚੱਕ ਤੋਂ ਥੋੜਾ ਗਰਾਇਆਂ ਦੇ ਲਾਗੇ ਵੱਡਾ ਦੰਗਲ ਹੈ। ਨਿਰਮਲ ਨਿੰਮਾ ਜੀ ਪਹਿਲ ਹੋਣਾ ਪਹਿਲਵਾਨ ਜੀ ਹੋਣਾ ਦਾ, ਸੋਹਣ ਸਿੰਘ ਜੀ ਬੀਏ ਪਹਿਲਵਾਨ ਜੀ ਹੋਣਾ ਦਾ ਵੱਡਾ ਮਾਣ ਹੈ। ਪਰ ਇਧਰਲੇ ਪਾਸੇ ਕੁਸ਼ਤੀ ਆਹ ਸਿਰਾ ਚੱਲਦੀ ਹੈ। ਸਤਾਈ ਤਰੀਕ ਬੀੜ ਬੰਸੀਆਂ ਦਾ ਦੰਗਲ ਹੋਣਾ। ਇਸੇ ਤਰ੍ਹਾਂ ਉਨੱਤੀ ਤਰੀਕ ਚਾਚੋਵਾਲ ਨੇੜੇ ਫਗਵਾੜਾ, ਤੀਹ ਤਰੀਕ ਨੂੰ ਅਜਦਾਨੀ ਦੇ ਛਿੰਝ ਮੇਲੇ ਦੀ ਗੱਲ ਹੋਣੀ ਹੈ। ਪੰਜ ਤਰੀਕ ਹਰੀਆਬਾਦ ਦਾ ਛਿੰਝ ਮੇਲਾ ਹੈ। ਸਿਰਫ ਸੱਦੇ ਪੱਤਰ ਵਾਲੇ ਮੱਲਾਂ ਦੇ ਦਰਮਿਆਨ ਕੁਸ਼ਤੀਆਂ। ਪਰ ਇਧਰਲੇ ਪਾਸੇ ਜੱਸਾ ਪੱਟੀ ਉੱਪਰਲੇ ਪਾਸੇ ਹੈ ਮਨਜੀਤ ਪਹਿਲਵਾਨ ਜੀ ਖੱਤਰੀ ਆਇਨ ਕਹਿੰਦੇ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ ਕੁਸ਼ਤੀ ਦੀ ਦੇਖ ਰੇਖ ਕਰ ਰਹੇ ਹੈ। ਸਾਡੇ ਸਾਰੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ। ਦਰਬਾਰ ਬਾਬਾ ਰਾਮ ਜੋਗੀ ਪੀਰ ਚਾਲ, ਉਹਨਾਂ ਦਾ ਦਿਲੋਂ ਸਤਿਕਾਰ ਹੈ ਜੇ ਇਸ ਦਰਬਾਰ ਦੇ ਨਾਲ ਜੁੜੇ ਹੋਏ ਕੱਲੇ ਕੱਲੇ ਨਰਾਈ ਦਾ।
ਵਾਹ ਜੀ ਵਾਹ। ਬਈ ਅੱਠਵੇਂ ਮਹੀਨੇ ਦੀ ਤੀਹ ਤਰੀਕ ਨੂੰ ਪਿੰਡ ਕੰਗ ਜਗੀਰ ਦੀ ਪਵਿੱਤਰ ਧਰਤੀ ਦੇ ਉੱਤੇ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਮਹਾਰਾਸ਼ਟਰ ਤੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਦੇ ਵਿੱਚ ਬਾਹਰ ਬਹੁਤ ਵੱਡੀ ਕੁਸ਼ਤੀ ਹੋਣ ਜਾ ਰਹੀ ਹੈ, ਜਿੱਥੇ ਇਲਾਕੇ ਦੇ ਬੜੇ ਦਰਸ਼ਕ ਵੀਰ ਕੁਸ਼ਤੀ ਪ੍ਰੇਮੀ ਪਹੁੰਚ ਰਹੇ ਨੇ। ਸਾਰੇ ਵੀਰ ਨੋਟ ਕਰੋ, ਅੱਠਵੇਂ ਮਹੀਨੇ ਦੀ ਤੀਹ ਤਰੀਕ ਨੂੰ ਤੇ ਕੰਗ ਜਗੀਰ ਦੀ ਪਵਿੱਤਰ ਧਰਤੀ ਦੇ ਉੱਤੇ ਮਹਿੰਦਰ ਪਹਿਲਵਾਨ ਜੀ ਗਾਇਕਵਾੜ ਤੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਦੇ ਵਿਚਕਾਰ ਬਹੁਤ ਵੱਡੀ ਕੁਸ਼ਤੀ ਹੋਣ ਜਾ ਰਹੀ ਹੈ। ਕੁਸ਼ਤੀ ਪ੍ਰੇਮੀ ਤੇ ਪਹਿਲਵਾਨ ਵੀ ਨੋਟ ਕਰੋ ਜੀ।
ਬਹੁਤ ਬਹੁਤ ਸਤਿਕਾਰ। ਇਧਰਲੇ ਪਾਸੇ ਕੁਸ਼ਤੀ ਕਹਿੰਦੇ ਸਿਰਾ ਪੱਟੀ ਵਾਲਾ ਜੱਸਾ ਉੱਪਰਲੇ ਪਾਸੇ ਹੈ। ਇਸੇ ਤਰ੍ਹਾਂ ਕਹਿੰਦੇ ਚੌਵੀ ਤਰੀਕ ਸਲੇਮਪੁਰ ਮਸੰਦਾਂ ਦਾ ਛਿੰਝ ਮੇਲਾ ਹੋਣਾ। ਇਹਦੇ ਵਿੱਚ ਸੱਦੇ ਪੰਦਰਾਂ ਅਖਾੜਿਆਂ ਦੇ ਦਰਮਿਆਨ ਕੁਸ਼ਤੀਆਂ ਹੋਣਗੀਆਂ। ਪਰ ਅੱਜ ਦਾਰਾਪੁਰ ਦੀ ਧਰਤੀ ਦਾ ਵੱਡਾ ਦੰਗਲ ਚੱਲਦਾ ਹੈ। ਦੁਨੀਆ ਦੇ ਮੰਨੇ ਪਰਮੰਨੇ ਮੱਲ ਨੇ ਕਿ ਉਹ ਡਾਵਾਂਡੋਲ ਰਹਿੰਦੀਆਂ ਕਬੀਲਦਾਰੀਆਂ, ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ ਉਹ ਕਦੇ ਨਾ ਚੱਲਣ ਹੱਟੀਆਂ, ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ। ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਇਸੇ ਕੰਮ ਧੰਦੇ ਦੇ। ਖਾ ਕੇ ਜਿਹੜਾ ਥਾਲੀ ਵਿੱਚ ਕਰੇ ਛੇਕ, ਉਹ ਫਿੱਟੇ ਮੋਜੇ ਸਲੱਗ ਬੰਦੇ ਦੇ। ਬੱਲੇ ਬੱਲੇ ਕਰਾਉਣ ਵਾਲੀ ਗੱਲ ਆਹ ਪੱਟੀ ਵਾਲੇ ਜੱਸੇ ਨੇ ਆੜਤੀਆਂ ਦੇ ਸਰਾਣਿਆਂ ਕੋ ਇਕੱਠਾ ਕਰਕੇ ਰੱਖ ਦਿੱਤਾ। ਆਓ ਦੇਖਾਂਗੇ, ਬੱਲੇ ਬੱਲੇ ਬੱਲੇ, ਆਹ ਤਜਰਬਾ ਵੱਡਾ ਦੇ ਉੱਪਰਲੇ ਪਾਸੇ ਪੱਟੀ ਵਾਲਾ, ਥੱਲੇ ਪਾਸੇ ਦੇਖਾਂਗੇ ਮਨਜੀਤ ਪਹਿਲਵਾਨ ਜੀ ਖੱਤਰੀ, ਜਿਨ੍ਹਾਂ ਦੇ ਦਰਮਿਆਨ ਅੱਜ ਦੀ ਝੰਡੀ ਦੀ ਕੁਸ਼ਤੀ ਚੱਲ ਰਹੀ ਹੈ।
ਓ ਬੱਲੇ
ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਪਰ ਇਧਰਲੇ ਪਾਸੇ ਐਨ ਕਹਿੰਦੇ ਵੱਡਾ ਮੱਲ ਉੱਪਰਲੇ ਪਾਸੇ ਹੈ ਪਹਿਲਵਾਨ ਜੱਸਾ ਪੱਟੀ ਦੇ ਥੱਲੜੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ। ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਕਿਉਂ ਘਰ ਆਗਾ ਨਾ ਵਧੇ ਸੰਧੂਆ, ਜਿੱਥੇ ਨਿੱਕੇ ਨਿਆਣਿਆਂ ਦੀ ਚੱਲੇ ਮਰਜ਼ੀ, ਖੇਤੀ ਵਾਲੇ ਕੰਮ 'ਚ ਕੀ ਤਰੱਕੀ ਕਰੂ ਜਿਹੜਾ ਜੱਟ ਧੁੱਪ ਤੋਂ ਮੰਨੇ ਅਲਰਜੀ। ਦੇਖਿਓ ਇੱਕ ਦਿਨ ਪੀ ਕੇ ਹੀ ਮਰੂਗਾ। ਭੱਠੀ ਲਾ ਕੇ ਜਿਹੜਾ ਘਰੇ ਨਿੱਤ ਕੱਢਦਾ, ਕਾਮਯਾਬ ਹੁੰਦਾ ਨਹੀਂ ਦੁਕਾਨਦਾਰੀ 'ਚ। ਆਓ ਸੂਰਜ ਚੜ੍ਹੇ ਤੋਂ ਜਿਹੜਾ ਜੁੱਲੀ ਛੱਡਦਾ, ਸੂਰਜ ਚੜ੍ਹੇ ਤੋਂ ਜਿਹੜਾ ਬਿਸਤਰਾ ਛੱਡਦਾ। ਪਰ ਇਧਰਲੇ ਪਾਸੇ ਕੀਤੀ ਮਿਹਨਤ, ਨਾਮੇ ਤੇ ਸਰਨਾਮੇ ਬੋਲਦੇ ਆ। ਤਾਂ ਪੱਟੀ ਵਾਲਾ ਜੱਸਾ ਤੇ ਮਨਜੀਤ ਖੱਤਰੀ ਕੁਸ਼ਤੀ ਆਹਮਣੇ ਸਾਹਮਣੇ, ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦੇ ਜ਼ੋਰਦਾਰ। ਆਹ ਮਰਸਡੀ ਦੇ ਵਾਈਪਰ ਵਾਂਗ ਚੱਲਦੀਆਂ ਬਾਹਾਂ, ਆਹ ਬੱਲੇ ਬੱਲੇ ਕਰਾ ਦਿੱਤੀ ਮੱਲ ਨੇ। ਉੱਠ ਸਾਹਮਣੇ ਹੋ ਕੇ ਘੁੱਟਦਾ ਕਹਿੰਦੇ ਤਜਰਬਾ ਰੱਖੀਏ, ਪਰ ਸਾਹਮਣੇ ਮਨਜੀਤ ਤੇ ਦੂਸਰੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ। ਅੱਜ ਦੀ ਕਹਿੰਦੇ ਵੱਡੀ ਕੁਸ਼ਤੀ ਨਾਲ ਮੱਲਾਂ ਦੇ ਦਰਮਿਆਨ ਚੱਲ ਰਹੀ ਹੈ। ਮਾਰੋ ਦਾਬ ਚ ਮੰਨ ਲਓ ਸ਼ਾਬਾਸ਼, ਐਨ ਸਿਰੇ ਦੇ ਮੱਲ ਨੇ ਦੋਨੇ। ਔਰ ਦੇਖਾਂਗੇ ਕੌਣ ਜਿੱਤਦਾ। ਐਨ ਦਾਅ ਵਿੱਚ ਵੱਜਣ ਵਾਲੀ ਗੱਲ, ਪਰ ਉਧਰਲੇ ਪਾਸੇ ਕੁੰਡੀਆਂ ਦੇ ਸਿੰਗ ਫਸਣ ਵਾਲੀ ਗੱਲ ਹੋਈ ਪਈ ਹੈ। ਇੱਕ ਪਾਸੇ ਕਹਿੰਦੇ ਮਨਜੀਤ ਪਹਿਲਵਾਨ ਜੀ ਖੱਤਰੀ ਤੇ ਦੂਸਰੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ। ਕਿ ਜਦੋਂ ਲੋਹਾ ਕੱਢਦਾ ਲੋਹੇ ਨੂੰ, ਫਿਰ ਭਾਂਬੜ ਮਚੇ ਚਗਿਆੜਿਆਂ ਦਾ।
ਫਿਰ
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਆਹ ਮੁੱਲ ਪੈਂਦਾ ਨਹੀਂ ਫੁੱਲ।
ਵਾਹ ਬਈ, ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਵਾਹ ਬਈ ਵਾਹ। ਕਰਮਦੀਨ ਜੀ ਜਿਨ੍ਹਾਂ ਨੇ ਵਿਦੇਸ਼ਾਂ ਦੇ ਟੂਰ ਵੀ ਲਾਏ ਨੇ ਤੇ ਇਹਨਾਂ ਦੇ ਗੱਡੀਆਂ ਦੇ ਨਾਲ ਸਨਮਾਨ ਹੋ ਰਹੇ ਨੇ, ਬਹੁਤ ਵਧੀਆ ਪ੍ਰਸਿੱਧ ਬੁਲਾਰੇ ਨੇ। ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕਿ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ, ਬਹੁਤ ਵਧੀਆ ਪ੍ਰਸਿੱਧ ਬੁਲਾਰੇ ਕਰਮਦੀਨ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਉਹ ਨਗਰ ਕਰਮਾਂ ਵਾਲੇ ਨੇ, ਨਗਰ ਭਾਗਾਂ ਵਾਲੇ ਨੇ, ਜਿਹੜੇ ਛਿੰਝ ਕਰਾਉਂਦੇ ਆ ਦਸਾਂ ਨਾ ਹੁੰਦੀ ਕਿਰਤ ਕਮਾਈ ਘੋਲਾਂ ਉੱਤੇ ਲਾਉਂਦੇ, ਦਸਾਂ ਨਾ ਹੁੰਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ। ਉਹ ਨਗਰ ਕਰਮਾਂ ਵਾਲੇ ਭਾਗਾਂ ਵਾਲੇ ਹੁੰਦੇ ਆ, ਜਿਨ੍ਹਾਂ ਨਗਰਾਂ ਦੇ ਵਿੱਚ ਇਹਨਾਂ ਪਹਿਲਵਾਨਾਂ ਦੇ ਚਰਨ ਪੈਂਦੇ ਨੇ। ਇਹ ਦਾਰਾਪੁਰ ਨਗਰ ਕਰਮਾਂ ਵਾਲਾ ਭਾਗਾਂ ਵਾਲਾ, ਜਿੱਥੇ ਜੋਗੀ ਵੀਰ ਪਾਤਸ਼ਾਹ ਨੇ ਬੈਠ ਕੇ ਉਗਰ ਤਪ ਕੀਤਾ, ਮੇਲੇ ਲੱਗਦੇ ਨੇ। ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸੈਕਟਰੀ ਸੰਤੋਖ ਸਿੰਘ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਦਾਰ ਬੂਟਾ ਸਿੰਘ ਜੀ, ਹੈੱਡ ਗ੍ਰੰਥੀ ਜਗਜੀਤ ਸਿੰਘ ਜੀ, ਸਰਦਾਰ ਸਰਜੀਤ ਸਿੰਘ ਜੀ ਚੇਲੀਆ, ਸਰਦਾਰ ਮੋਦਨ ਸਿੰਘ ਜੀ, ਸਰਦਾਰ ਕਸ਼ਮੀਰ ਸਿੰਘ ਜੀ ਕੈਨੇਡਾ।
ਭਾਜੀ ਭਾਜੀ ਇੱਧਰ ਇੱਧਰ ਹੀ ਆ। ਨਹੀਂ ਨਹੀਂ, ਉਹਦੇ ਗਿਆ ਯਾਰ।
ਵਾਰ ਇਧਰਲੇ ਪਾਸੇ, ਇਧਰਲੇ ਪਾਸੇ ਆਓ ਸਾਹਮਣੇ ਸਾਹਮਣੇ ਤਾੜੀ ਮਾਰ ਦੋ ਜ਼ੋਰਦਾਰ। ਲੈ ਬਈ ਸਾਹਮਣੇ ਆਓ ਪੱਟੀ ਵਾਲਾ ਜੱਸਾ ਤੇ ਦੂਸਰੇ ਪਾਸੇ ਆਓ ਸਾਹਮਣੇ ਦੇਖਾਂਗੇ ਇਸ ਵੇਲੇ ਮਨਜੀਤ ਪਹਿਲਵਾਨ ਜੀ ਖੱਤਰੀ।
ਓਏ
ਵੱਡੀ ਕੁਸ਼ਤੀ ਚੱਲ ਰਹੀ ਹੈ, ਸਿਰੇ ਦੇ ਮੱਲ ਨੇ ਦੋਨੇ। ਲਓ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਿ ਚੱਤੋ ਪੈਰ ਜਿਹੜਾ ਖੇਡਦਾ ਹੈ ਪਬਜੀ, ਬਹੁਤ ਨਹੀਂ ਉਮੀਦ ਇਹੋ ਜਿਹੇ ਹਾਲਾਤ ਤੋਂ, ਵਿਆਹ ਕਰਵਾ ਕੇ ਕੀ ਉਹ ਰੰਗ ਲਾਊਗਾ, ਆਦੀ ਹੋ ਗਿਆ ਜੇ ਭੈੜੇ ਨਸ਼ੇ ਦੇ ਸਵਾਦ ਤੋਂ।
ਆ
ਕਰੇ ਰਿਆਜ਼ ਨਾਲ ਨਾਲ ਚਟਕਾ, ਬਣੇ ਨਾ ਗਵਈਆ ਜਿਹੜਾ ਖਿੱਚੇ ਚਲਮਾ, ਉਹ ਤੋਂ ਰੱਖਿਓ ਨਾ ਆਸ ਮੈਡਲਾਂ ਦੀ,
ਤੇ ਕੁਸ਼ਤੀ ਚੱਲਦੀ ਆ ਜੀ ਮਨਜੀਤ ਖੱਤਰੀ ਤੇ ਜੱਸੇ ਪੱਟੀ ਦੀ।
ਓਏ
ਉਹ ਜਿਹੜਾ ਭਲਵਾਨ ਵੇਖੇ ਮਾੜੀਆਂ ਫਿਲਮਾਂ।
ਬਹੁਤ ਵਧੀਆ ਕੁਸ਼ਤੀ ਚੱਲ ਰਹੀ ਆ, ਬਹੁਤ ਵਧੀਆ।
ਇਧਰ ਕਹਿੰਦੇ ਸਾਡਾ ਭਰਾ ਸ਼ੇਖੂਪੁਰੀਆ ਵੀ ਪੁੱਜਿਆ ਅੱਜ ਦੇ ਟਾਈਮ 'ਚ, ਕਹਿੰਦੇ ਕੇਪੀ ਦਾ ਵੀ ਨਾਮ ਬੋਲਦਾ ਮਾਰਕੀਟ ਕਬੱਡੀ ਦੇ ਵਿੱਚ, ਛੋਟੀ ਉਮਰ ਦਾ ਵਧੀਆ ਖਿਡਾਰੀ ਹੈ। ਸੂਰਜ ਦਾ ਧੰਨਵਾਦ, ਨਜ਼ੀਰ ਪਹਿਲਵਾਨ ਜੀ ਉੱਪਲਾ, ਸੁੱਖਾ ਪਹਿਲਵਾਨ ਜੀ ਉੱਪਲ ਭੂਪਾ, ਜਿਹਨਾਂ ਭਰਾਵਾਂ ਦੀ ਬਦੌਲਤ ਇਹਨਾਂ ਸਾਰੇ ਚਿਹਰਿਆਂ ਦੇ ਦਰਸ਼ਨ ਹਰ ਸਾਲ ਹੁੰਦੇ ਆ। ਸਾਰੇ ਪ੍ਰਬੰਧਕਾਂ ਦਾ, ਇਹਨਾਂ ਦੇ ਵੀਰਾਂ ਦਾ ਦਿਲੋਂ ਧੰਨਵਾਦ। ਜੀਤਾ ਰੁੜਕੇ ਵਾਲਾ ਪਹੁੰਚਿਆ ਉਹਨਾਂ ਵੀਰ ਦਾ ਵੀ ਸਤਿਕਾਰ। ਪਰ ਕੁਸ਼ਤੀ ਕਹਿੰਦੇ ਸਿਰਾ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਉਹ ਗੱਲਾਂ ਸਮੇਂ ਦੀਆਂ, ਪਰ ਇੱਕ ਪਾਸੇ ਕਹਿੰਦੇ ਮਨਜੀਤ ਪਹਿਲਵਾਨ ਜੀ ਖੱਤਰੀ ਤੇ ਦੂਸਰੇ ਪਾਸੇ ਆਹ ਜੱਸਾ ਪਹਿਲਵਾਨ ਜੀ ਪੱਟੀ। ਜਿੱਤ ਹਾਰ ਕਹਿੰਦੇ ਹੱਥ ਮਾਲਕ ਦੇ ਹੈ, ਕਿ ਐਵੇਂ ਡੌਲੇ ਲਿਸ਼ਕਾਉਣ ਦਾ ਕੀ ਫਾਇਦਾ, ਜ਼ੋਰ ਅਜਮਾਇਆ ਜਾਵੇ ਗੱਲ ਤਾਂ ਬਣਦੀ। ਆਓ ਜਿੱਤ ਹਾਰ ਹੱਥ ਪਰਮਾਤਮਾ ਦੇ, ਕਿਸੇ ਦੀ ਅੱਜ ਬਣਦੀ ਕਿਸੇ ਦੀ ਕੱਲ ਬਣਦੀ। ਤੇ ਸਾਹਮਣੇ ਦੇਖਾਂਗੇ ਮਨਜੀਤ ਪਹਿਲਵਾਨ ਜੀ ਖੱਤਰੀ ਤੇ ਦੂਸਰੇ ਪਾਸੇ ਜੱਸਾ ਪੱਟੀ।
ਏ ਆਏ ਆਏ ਹਾਏ ਹਾਏ, ਵਾਹ
ਆਓ ਸਾਹਮਣੇ, ਆਓ ਸਾਹਮਣੇ ਇਧਰਲੇ ਪਾਸੇ ਆਓ ਸਿਰਾ ਕਰਵਾ ਦਿੱਤਾ। ਇੱਕ ਪਾਸੇ ਪੀਟਰ ਬਿਲਟ ਇੰਜਣ ਜਿੰਨੀ ਜਾਨ ਆ ਮੱਲ ਦੇ ਵਿੱਚ, ਤੇ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ। ਇੱਕ ਪਾਸੇ ਇੰਟਰਨੈਸ਼ਨਲ ਪਹਿਲਵਾਨ ਹੈ, ਦੂਸਰੇ ਪਾਸੇ ਚੜ੍ਹਦੀ ਬਰੇਸ ਦਾ ਮੱਲ ਹੈ। ਲਓ ਦੇਖਾਂਗੇ ਦੋਨਾਂ ਦੇ ਵਿੱਚੋਂ ਕੌਣ ਜਿੱਤਦਾ ਕੌਣ ਬੱਲੇ ਬੱਲੇ ਕਰਾਉਂਦਾ। ਪਰ ਇਧਰਲੇ ਪਾਸੇ ਅੱਜ ਦੀ ਫਾਈਨਲ ਕੁਸ਼ਤੀ ਬਾਈ ਜੀ, ਉਰਲੇ ਪਾਸੇ ਹੋ ਜੀ ਆਪਾਂ ਆ ਜਾ ਮੇਰਾ ਵੀ ਥੋੜਾ ਜਿਹਾ ਬਾਹਰਲੇ ਪਾਸੇ ਨੂੰ ਆ ਜਾਈਏ ਆਪਾਂ। ਇਧਰਲੇ ਪਾਸੇ ਵੱਡੀ ਕੁਸ਼ਤੀ ਚੱਲਦੀ ਐਨ ਕਹਿੰਦੇ ਜੱਸਾ ਪਹਿਲਵਾਨ ਜੀ ਪੱਟੀ ਤੇ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ।
ਓ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਜੇ ਪੰਛੀ ਦੇਖਣ ਦੀ ਲੋੜ ਹੋਵੇ, ਆਹ ਪਹਿਲਾਂ ਪਾਉਂਦਾ ਬਾਗਾਂ ਵਿੱਚ ਮੋਰ ਦੇਖੋ। ਜੇ ਕੁਸ਼ਤੀ ਦੇਖਣ ਦੀ ਲੋੜ ਹੋਵੇ, ਜੱਸੇ ਪੱਟੀ ਤੇ ਮਨਜੀਤ ਪਹਿਲਵਾਨ ਦਾ ਜੋੜ ਦੇਖੋ। ਜੱਸੇ ਪੱਟੀ ਤੇ ਮਨਜੀਤ ਪਹਿਲਵਾਨ ਦਾ ਜੋੜ ਦੇਖੋ। ਕਹਿੰਦਾ ਚਾਹ ਥੱਲੇ ਦੀ ਲੜਾਈ ਹੱਲੇ ਦੀ, ਉਹ ਕੁਸ਼ਤੀ ਕੱਲੇ ਕੱਲੇ ਦੀ, ਨਾ ਚਿੜੀ ਨਾ ਵੱਲਾ ਸਾਡੀ ਖੇਡ ਕੱਲੇ ਨੂੰ ਕੱਲਾ, ਨਾ ਚਿੜੀ ਨਾ ਵੱਲਾ ਸਾਡੀ ਖੇਡ ਕੱਲੇ ਨੂੰ ਕੱਲਾ।
ਆਓ ਸਾਡੀ ਖੇਡ ਕੱਲੇ ਨੂੰ ਕੱਲਾ। ਇਧਰ ਧੰਨਵਾਦ ਕੀਤਾ ਜਾ ਰਿਹਾ ਸਰਦਾਰ ਬੂਟਾ ਸਿੰਘ ਜੀ ਬੱਗਾ ਨਾਗਰਿਆਂ ਵਾਲਾ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖਦਾ, ਜਿਨ੍ਹਾਂ ਦਾ ਇਸ ਨਗਰ ਨਾਲ ਵੱਡਾ ਪਿਆਰ ਹੈ। ਸਾਡੇ ਸਾਰੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ। ਉੱਪਰਲੇ ਪਾਸੇ ਰੱਖਿਆ ਧੌਣ ਤੇ ਗੋਡਾ, ਮੰਡੀ ਦੇ ਕੰਡੇ ਵਾਂਗੂ ਤੋਲਣ ਵਾਲੀ ਗੱਲ ਕਰਦਾ ਹੈ। ਪੱਟੀ ਵਾਲਾ ਜੱਸਾ ਉੱਪਰਲੇ ਪਾਸੇ ਹੈ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਕਹਿੰਦੇ ਸਭ ਨਸ਼ਿਆਂ ਤੋਂ ਮਾੜੀ ਲੈਣੀ ਲੋੜ ਧਤੂਰੇ ਦੀ, ਜੱਟ ਬੂਟਾਂ ਦੇ ਘਰ ਨਹੀਂ ਬੁੱਗਤ ਪੱਗ ਕਤੂਰੇ ਦੀ। ਮਾੜੇ ਹੁੰਦੇ ਵਿਹੜੇ ਦੇ ਵਿੱਚ ਕਿੱਕਰ ਅਤੇ ਕਬੂਤਰ, ਚਲਮ ਚਿੱਟੇ ਦੇ ਪੱਟੇ ਆਉਂਦੇ ਨਹੀਂ ਕਦੇ ਸੂਤਰ। ਪੈ ਜਾਵੇ ਕੋਈ ਮੁਸ਼ਕਲ ਹੱਲ ਤਾਂ ਕੱਢਣਾ ਪੈਂਦਾ ਏ, ਹੋ ਜਾਵੇ ਕੋਠੇ ਉੱਤੇ ਘਾਹ ਤਾਂ ਮਿੱਤਰੋ ਵੱਢਣਾ ਪੈਂਦਾ। ਇਧਰਲੇ ਪਾਸੇ ਜੱਸਾ ਪੱਟੀ ਤੇ ਮਨਜੀਤ, ਹੋ ਗਈ ਬੱਲੇ ਬੱਲੇ, ਹੋ ਗਈ ਬੱਲੇ ਬੱਲੇ।
ਚਲਦੀ ਕੁਸ਼ਤੀ ਨੂੰ ਤੇਰਾਂ ਮਿੰਟ ਹੋ ਗਏ ਹੈ। ਆਓ ਸਾਹਮਣੇ ਸਾਡੇ ਬਿੱਲਾ ਪਹਿਲਵਾਨ ਜੀ ਕਾਨਾ ਢੇਸੀਆਂ ਜਾਣਕਾਰੀ ਦਿੱਤੀ ਹੈ ਵੀ ਚਲਦੀ ਕੁਸ਼ਤੀ ਨੂੰ ਤੇਰਾਂ ਮਿੰਟ ਹੋ ਗਏ। ਉੱਪਰਲੇ ਪਾਸੇ ਜੱਸਾ ਪੱਟੀ, ਥੱਲੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ। ਆਓ ਛੱਡ ਛੱਡ ਕੇ ਕਹਿੰਦੇ ਸਾਹਮਣੇ ਇੱਕ ਦੇ ਵਿੱਚ ਵੱਜਣ ਵਾਲੀ ਗੱਲ ਕਰਦਾ ਹੈ। ਆਓ ਸਾਹਮਣੇ ਦੇਖਾਂਗੇ ਜੱਸਾ ਪੱਟੀ ਤੇ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ ਦੇ ਦਰਮਿਆਨ।
ਜਿਹੜੀਆਂ ਅੱਖਾਂ ਨੇ ਤੁਹਾਨੂੰ ਦੇਖ ਰਹੀਆਂ ਨੇ, ਐਨ ਆਰ ਵੀਰ ਵੀ ਅੱਜ ਸਾਡੇ ਬੱਗਾ ਪਹਿਲਵਾਨ ਜੀ ਇੰਗਲੈਂਡ ਤੋਂ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਉਹ ਵੀ ਇਸ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਪਿਤਾ ਸਰਦਾਰ ਬੂਟਾ ਸਿੰਘ ਜੀ ਨਾਗਰੇ ਵਾਲੇ ਵੀ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਵਾਹ ਜੀ ਵਾਹ, ਸਾਹਮਣੇ ਜੱਸਾ ਪੱਟੀ ਮਨਜੀਤ, ਐਨ ਕਹਿੰਦੇ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਅੱਜ ਦੀ ਫਾਈਨਲ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ ਹੈ। ਐਨ ਸਿਰੇ ਦੇ ਮੱਲ ਨੇ ਦੋਨੇ, ਪਰ ਉਧਰਲੇ ਪਾਸੇ ਦਾ ਸਾਂਝਾ ਪਿਆ ਹੋਇਆ, ਕੁਝ ਵੀ ਹੋ ਸਕਦਾ ਹੈ। ਲਹੂਗੀ ਬੱਲੇ ਬੱਲੇ, ਇੱਕ ਪਾਸੇ ਮਨਜੀਤ ਹੈ, ਦੂਸਰੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਹੋਗੀ। ਸਾਹਮਣੇ ਦੇਖਾਂਗੇ ਕੁਸ਼ਤੀ ਦਾ ਯੁੱਧ, ਆਹ ਕੌਣ ਬੱਲੇ ਬੱਲੇ ਕਰਾਉਂਦਾ ਹੈ। ਹਰ ਤਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖੇਡਣਾ ਫੁੱਲਾਂ ਨੇ, ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਤੋਂ। ਆਓ ਜਨਮ ਜਾਤ ਜਿਹੜੇ ਮਾਣਦੇ ਆ ਖੁੱਲਾਂ ਨੇ, ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ। ਗਿਰਤ ਨਾ ਮਿਲਦੀ ਗੁਰਦਾਸਿਆਂ ਹੱਟੀਆਂ ਤੋਂ, ਆਹ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰਦਾ ਇੱਕ ਵਾਰ ਪ੍ਰਬੰਧਕਾਂ ਦੇ ਲਈ। ਇਹ ਦੁਨੀਆ ਦੇ ਦੋ ਬੱਬਰ ਸ਼ੇਰ ਭਿੜ ਰਿਹਾ, ਜਿਹਦੇ ਵਿੱਚ ਜੱਸਾ ਪਹਿਲਵਾਨ ਜੀ ਪੱਟੀ, ਮਨਜੀਤ ਪਹਿਲਵਾਨ ਜੀ ਖੱਤਰੀ, ਜਿਨ੍ਹਾਂ ਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਆਓ ਲੱਖਾਂ ਦੀ ਰਾਸ਼ੀ ਵਾਲੀ ਕੁਸ਼ਤੀ ਹੈ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਵਰਤਮਾਨ ਦੀਆਂ, ਗੱਲਾਂ ਸਮੇਂ ਦੀਆਂ। ਐਨ ਕਹਿੰਦੇ ਦੁਨੀਆ ਦੇ ਇਲਾਕੇ ਦਾ ਵੱਡਾ ਦੰਗਲ, ਜਿਹਦੇ ਵਿੱਚ ਪਹਿਲਵਾਨ ਜੱਸਾ ਪੱਟੀ ਉੱਪਰਲੇ ਪਾਸੇ ਹੈ ਤੇ ਮਨਜੀਤ ਪਹਿਲਵਾਨ ਜੀ ਖੱਤਰੀ ਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ ਹੈ। ਲਓ ਉੱਪਰਲੇ ਪਾਸੇ ਜੱਸਾ ਪਹਿਲਵਾਨ ਜੀ ਪੱਟੀ ਤੇ ਥੱਲੜੇ ਪਾਸੇ ਦੇਖਾਂਗੇ ਮਾਲਿਸ ਵੇਲੇ ਮਨਜੀਤ ਪਹਿਲਵਾਨ ਜੀ ਖੱਤਰੀ, ਦੋਨਾਂ ਦੇ ਵਿੱਚੋਂ ਕੌਣ ਜਿੱਤਦਾ। ਪਰ ਉਧਰਲੇ ਪਾਸੇ ਸਿਰੇ ਦਾ ਯੁੱਧ, ਕੁਲਦੀਪ ਢੜਵਾੜ, ਜੱਸੀ ਢੜਵਾੜ, ਗੜੀ ਮਾਨ ਸਿੰਘ ਦੇ ਲਾਈਵ ਦੱਸਿਆ ਲਾਈਵ ਦੇਖਦੇ ਆ।
ਇਹ ਆ ਇਹ ਕੌਣ ਹੈ?
ਪਰ ਇੱਧਰ ਆਓ ਜੱਸਾ ਪੱਟੀ,
ਇਹ ਹੈ ਜੱਸਾ ਪਹਿਲਵਾਨ ਜੀ ਪੱਟੀ,
ਜੱਸਾ ਪਹਿਲਵਾਨ ਜੀ ਪੱਟੀ ਅੱਜ ਦਾ ਮੱਲ ਕੁਸ਼ਤੀ ਦਾ ਜੇਤੂ। ਤਾੜੀ ਮਾਰ ਦਿਓ ਜ਼ੋਰਦਾਰ ਮੱਲ ਦੇ ਲਈ।
ਹਿੰਦ ਕੇਸਰੀ ਸੁਰਿੰਦਰ ਸਿੰਘ ਸਿੰਦੇ ਪਹਿਲਵਾਨ ਦਾ ਬੇਟਾ, ਭਾਨੇ ਪਹਿਲਵਾਨ ਜੀ ਦਾ ਤਿਆਰ ਕੀਤਾ ਪਹਿਲਵਾਨ ਹੈ। ਦਾਰਾਪੁਰ ਦੀ ਇਸ ਛਿੰਝ ਦਾ ਜੇਤੂ ਪਹਿਲਵਾਨ, ਝੰਡੀ ਦਾ ਜੇਤੂ ਪਹਿਲਵਾਨ ਐਲਾਨਿਆ ਗਿਆ। ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਕੱਤਰ ਹੋ ਕੇ ਇਕੱਠੇ ਹੋ ਕੇ ਇਹ ਕੁਸ਼ਤੀ ਦੰਗਲ ਕਰਵਾਇਆ।
ਹਾਂਜੀ, ਕੱਲ ਨੂੰ ਨੋਟ ਕਰਿਓ, ਸਿਰਫ ਬਾਰਾਂ ਅਖਾੜੇ ਆ, ਕੋਈ ਵੀ ਮੇਰਾ ਵੀਰ ਬਗੈਰ ਸੱਦੇ ਤੋਂ ਨਾ ਆਇਓ। ਕੱਲ ਨੂੰ ਨਾ ਕਿਉਂ ਵੀ ਸਾਨੂੰ ਖਾਲੀ ਮੋੜ ਦਿੱਤਾ ਹੈ। ਅੱਜੇ ਨੋਟ ਕਰ ਲਿਆ ਮੇਰਾ ਵੀਰ, ਉਹੀ ਆਉਣਗੇ ਜਿਨ੍ਹਾਂ ਦਾ ਨਾਮ ਨਾ ਲਿਖਿਆ ਗਿਆ, ਜਿਨ੍ਹਾਂ ਨੂੰ ਕਾਰਡ ਦਿੱਤਾ ਗਿਆ।
ਵਾਹ ਜੀ। ਰਾਜੀ ਦੇ ਨਾਂ ਤੇ ਜੈਕਾਰਾ ਜਗਾਉਣਾ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ।
ਇਹ ਜਿਹੜੀ ਕੁਸ਼ਤੀ ਹੋਈ ਸੀ ਜੱਸਾ ਪੱਟੀ ਤੇ ਮਨਜੀਤ ਖੱਤਰੀ ਦੇ ਵਿੱਚ,
ਧੰਨ ਧੰਨ ਬਾਬਾ ਜੋਗੀ ਪੀਰ ਮਹਾਰਾਜ ਕੀ ਧੰਨ ਧੰਨ ਬਾਬਾ ਜੋਗੀ ਪੀਰ ਮਹਾਰਾਜ ਕੀ, ਬੋਲ ਨਗਰ ਫੇੜੇ ਕੀ, ਬੋਲੇ ਸੋ ਨਿਹਾਲ।
ਤੇ ਇਹਦੇ ਵਿੱਚੋਂ ਜੱਸਾ ਪੱਟੀ ਵਿਨਰ ਆ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ
ਸਾਉਣ ਵਾਲੇ ਵੀਰ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹਦੀ ਬਦੌਲਤ ਸਾਡੇ ਬੋਲ ਸੰਗਤਾਂ ਦੇ ਕੋਲ ਦੇ ਪਹੁੰਚੇ ਨੇ।
ਕੁਸ਼ਤੀ ਹੋਈ ਸੀ ਜੱਸਾ ਪੱਟੀ ਤੇ ਮਨਜੀਤ ਖੱਤਰੀ, ਜੱਸਾ ਪੱਟੀ ਵਿਨਰ ਆ।
ਵਾਹਿਗੁਰੂ ਜੀ ਕਾ।